Punjabi culture channel ਦੇਖ ਰਹੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਕਰਾਂਗੇ ਦੋ ਤਿੰਨ ਖਬਰਾਂ ਦੇ ਉੱਤੇ ਚਰਚਾ। ਪਹਿਲੇ ਖਬਰ ਤੇ ਆਪਾਂ ਆਉਣੇ ਆ ਕਿ ਚਾਹੇ ਉਹ ਕਨੇਡਾ ਹੋਵੇ, ਅਮਰੀਕਾ ਹੋਵੇ, ਆਸਟ੍ਰੇਲੀਆ ਹੋਵੇ, ਜਦੋਂ ਵੀ ਕਿਸੇ ਹੋਰ ਨਸਲ ਦਾ ਜਾਂ ਦੇਸ਼ ਦਾ ਕੋਈ ਵਾਸੀ ਸਾਨੂੰ ਕੁਝ ਕਹਿ ਦਿੰਦਾ ਤਾਂ ਉਦੋਂ ਅਸੀਂ ਰੌਲਾ ਪਾਉਂਦੇ ਆ ਕਿ ਜੀ ਰੇਸਿਜ਼ਮ ਹੈ। ਪਰ ਜਦੋਂ ਅਸੀਂ ਖੁਦ ਸਾਡੇ ਆਪਣੇ ਹੀ ਆਪਣਿਆਂ ਨਾਲ ਅਸੀਂ ਠੱਗੀਆਂ ਵੀ ਮਾਰਦੇ ਹਾਂ, ਉਹਨਾਂ ਦੇ ਚੋਰੀਆਂ ਵੀ ਕਰਦੇ ਹਾਂ, ਉਹਨਾਂ ਨਾਲ ਡਾਕੇ ਵੀ ਮਾਰਦੇ ਹਾਂ, ਉਹਨਾਂ ਦੇ ਕਤਲ ਵੀ ਕਰਦੇ ਹਾਂ, ਉਹਨਾਂ ਲੁੱਟਾਂ ਖੋਹਾਂ ਵੀ ਕਰਦੇ ਹਾਂ, ਉਹਨਾਂ ਤੇ ਅਸੀਂ ਇਹੋ ਜਿਹੀਆਂ ਟਿੱਪਣੀਆਂ ਵੀ ਕਰਦੇ ਹਾਂ, ਇਹੋ ਜਿਹੀਆਂ ਗਾਲਾਂ ਦਿੰਦੇ ਜਿਹੜੀਆਂ ਕਿ ਬਰਦਾਸ਼ਤ ਕਰਨ ਯੋਗ ਨਹੀਂ ਹੁੰਦੀਆਂ। ਅਸੀਂ ਉਹਨਾਂ ਦਾ ਸ਼ੋਸ਼ਣ ਵੀ ਕਰਦੇ ਹਾਂ। ਜਦੋਂ ਉਹ ਸਾਡੇ ਕੋਲੇ ਕੰਮ ਕਰਦੇ ਆ ਤਾਂ ਉਹ ਉਹਨਾਂ ਦੇ ਪੈਸੇ ਨਹੀਂ ਦੇਣੇ, ਉਹਨਾਂ ਤੋਂ ਕੰਮ ਵੱਧ ਕਰਾਉਣਾ, ਘੱਟ ਉਜਰਤ 'ਤੇ ਕੰਮ ਕਰਵਾਉਣਾ। ਇਸ ਦੇ ਨਾਲ ਨਾਲ ਇੱਥੋਂ ਤੱਕ ਵੀ ਅਸੀਂ ਕਹਿ ਦਿੰਦੇ ਹਾਂ, ਇੱਥੇ ਸੁਣਨ ਵਿੱਚ ਆਉਂਦਾ ਜਦੋਂ ਗੱਲ ਕਰਦੇ ਕਹਿੰਦੇ ਯਾਰ ਕਿਸੇ ਪੰਜਾਬੀ ਬਿਲਡਰ ਦੇ ਉੱਤੋਂ ਘਰ ਨਾ ਲਿਓ ਕਿਉਂਕਿ ਉਹ ਘਰ ਵਧੀਆ ਨਹੀਂ ਬਣਾਉਂਦੇ, ਕਿਉਂਕਿ ਉਹਦੇ 'ਚ ਹੇਰਾਫੇਰੀ ਬੜੀ ਕਰਦੇ ਆ। ਯਾਰ ਕਿਸੇ ਪੰਜਾਬੀ ਕੋਲੇ ਕੰਮ ਨਾ ਕਰਿਓ, ਜੇ ਉਹਦੇ ਕੋਲੇ ਕੰਮ ਕਰੋਗੇ ਯਾਰ ਪੈਸੇ ਮਾਰ ਜੂਗਾ। ਤੇ ਇਹ ਹੈ ਵੀ ਸੱਚ। ਉਹ ਲੋਕ ਜਿਹੜੇ ਇਹਨੂੰ ਰੇਸਿਜ਼ਮ ਦਾ ਰੌਲਾ ਪਾਉਂਦੇ ਆ ਉਹ ਉਦੋਂ ਕਿੱਥੇ ਹੁੰਦੇ ਆ? ਪਿਛਲੇ ਦਿਨੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੰਟਾਰੀਓ ਦੇ ਵਿੱਚ ਮਿਸੀਸਾਗਾ, ਉੱਥੇ ਇੱਕ ਸਾਡੇ ਪੰਜਾਬੀ ਉਦਯੋਗਪਤੀ ਸਰਦਾਰ ਹਰਜੀਤ ਸਿੰਘ ਢੱਡਾ, ਉਹਨਾਂ ਦਾ ਕਤਲ ਹੋ ਗਿਆ ਸੀ। ਤੇ ਉਹਨਾਂ ਨੂੰ ਕਤਲ ਕਰਨ ਵਾਲੇ ਕੌਣ ਨੇ? ਸਾਡੇ ਆਪਣੇ, ਕਿਉਂਕਿ ਉਹਨਾਂ ਨੂੰ ਸਰੀ ਦੀ ਪੁਲਿਸ ਨੇ ਸਰੀ ਤੋਂ ਗ੍ਰਿਫਤਾਰ ਕਰ ਲਿਆ। ਅਮਨ ਤੇ ਦਿਗਵਿਜੇ ਕਿੱਥੋਂ ਦੇ ਨੇ? ਸਾਡੇ ਭਾਰਤੀ ਨੇ, ਸਾਡੇ ਦੇਸ਼ ਦੇ ਨੇ। ਰੇਸਿਜ਼ਮ ਦਾ ਰੌਲਾ ਪਾਉਣ ਵਾਲਿਓ, ਸਾਡੇ ਨਾਲ ਦੂਸਰੀਆਂ ਕੌਮਾਂ ਦੇ ਲੋਕ ਓਨਾ ਧੱਕਾ ਨਹੀਂ ਕਰਦੇ ਜਿੰਨਾ ਅਸੀਂ ਖੁਦ ਆਪਣਿਆਂ ਨਾਲ ਕਰਦੇ ਹਾਂ। ਪਹਿਲਾਂ ਆਪਣਿਆਂ ਨੂੰ ਅਪਣਾਉਣਾ ਸ਼ੁਰੂ ਕਰੋ, ਪਹਿਲਾਂ ਆਪਣਿਆਂ ਨੂੰ ਤਾਂ ਪਿਆਰ ਕਰਨਾ ਸ਼ੁਰੂ ਕਰੋ, ਆਪਣਿਆਂ ਨੂੰ ਤਾਂ ਆਪਣਾ ਸਮਝਣਾ ਸ਼ੁਰੂ ਕਰੋ। ਤੇ ਹੁਣ ਆਪਾਂ ਗੱਲ ਆਉਣੇ ਹਾਂ ਦੂਜੀ ਖਬਰ ਤੇ ਉੱਤੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲੁਧਿਆਣਾ ਦੇ ਵਿੱਚ ਬਾਈ ਇਲੈਕਸ਼ਨ ਹੋ ਰਹੀ ਹੈ ਤੇ ਉਹ ਬਾਈ ਇਲੈਕਸ਼ਨ ਦੇ ਜਿਹੜੀ ਚਰਚਾ ਚੱਲ ਰਹੀ ਹੈ ਚਾਰੇ ਪਾਸੇ, ਉਹ ਇਹੀ ਹੈ ਕਿ ਇਹ ਜਿਹੜੀਆਂ ਬਾਈ ਇਲੈਕਸ਼ਨ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਰਾਜ ਸਭਾ ਦਾ ਮੈਂਬਰ ਆਮ ਆਦਮੀ ਪਾਰਟੀ ਨੇ ਦਿੱਲੀ ਭੇਜਿਆ ਸੀ, ਉਹਨੂੰ ਵਾਪਸ ਬੁਲਾ ਲਿਆ ਇੱਕ ਐਮ ਐਲ ਏ ਇਲੈਕਸ਼ਨ ਲੜਨ ਵਾਸਤੇ। ਕਿਉਂ ਬੁਲਾਇਆ? ਕਿਉਂਕਿ ਚੰਗਾ ਭਲਾ ਉੱਥੇ ਸੀਟ ਤੇ ਬੈਠਾ ਸੀ। ਕੀ ਇਹਨਾਂ ਕੋਲੇ ਹੋਰ ਕੋਈ ਪੰਜਾਬ ਦੇ ਵਿੱਚ ਚਿਹਰਾ ਹੀ ਨਹੀਂ ਸੀ ਇੰਨਾ ਵੱਡਾ ਕਿ ਉਸ ਨੂੰ ਇਲੈਕਸ਼ਨ ਲੜਾਈ ਜਾ ਸਕੇ? ਇਹਦਾ ਸਿੱਧਾ ਸਾਰਿਆਂ ਨੂੰ ਇਹ ਪਤਾ ਹੀ ਹੈ ਕਿ ਇਹ ਕੇਵਲ ਤੇ ਕੇਵਲ ਇਸੇ ਕਰਕੇ ਤਾਂ ਕਿ ਰਾਜ ਸਭਾ ਦੀ ਸੀਟ ਖਾਲੀ ਕਰਾ ਕੇ ਉੱਥੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਬਿਠਾਇਆ ਜਾਵੇ, ਕਿਉਂਕਿ ਅਰਵਿੰਦ ਕੇਜਰੀਵਾਲ ਉਹਦੇ ਕੋਲੇ ਹੁਣ ਕੋਈ ਪਾਵਰ ਨਹੀਂ, ਕਿਉਂਕਿ ਇੱਕ ਪਾਰਟੀ ਆਪਦੀ ਦਾ ਖੁਦ ਬਣਿਆ ਹੋਇਆ ਇੱਕ ਮੁਖੀ ਹੈ, ਉਹਦੇ ਕੋਲੇ ਕੋਈ ਸਿਆਸੀ ਹੁਣ ਪਾਵਰ ਨਹੀਂ, ਕਿਤੇ ਉਹਦਾ ਰਾਜ ਨਹੀਂ। ਬੜੀਆਂ ਚੰਮਦੀਆਂ ਚਲਾਈਆਂ ਤੇ ਹੁਣ ਉਹ ਚੰਮਦੀਆਂ ਪੰਜਾਬ ਦੇ ਵਿੱਚ, ਕਿਉਂਕਿ ਉਹਨਾਂ ਦੀ ਪਾਰਟੀ ਦਾ ਰਾਜ ਹੈ, ਇਸ ਕਰਕੇ ਚਲਾ ਰਿਹਾ।
ਦਿੱਲੀ ਤੋਂ ਲਿਆ ਲਿਆ ਕੇ ਆਪਣੇ ਜਿਹੜੇ ਜੇਲ੍ਹਾਂ ਕੱਟਣ ਵਾਲੇ ਬੰਦੇ ਆ, ਉਹਨਾਂ ਨੂੰ ਲਿਆ ਲਿਆ ਕੇ ਪੰਜਾਬ ਦੇ ਵਿੱਚ ਅਹੁਦੇਦਾਰੀਆਂ ਬਖਸ਼ ਰਿਹਾ। ਕੀ ਪੰਜਾਬ ਦੇ ਲੋਕ ਮਰ ਗਏ? ਪੰਜਾਬ ਦੇ ਵਿੱਚ ਬੰਦਾ ਹੀ ਨਹੀਂ ਕੋਈ ਉਸ ਲੈਵਲ ਦਾ ਰਹਿ ਗਿਆ? ਕਿਉਂਕਿ ਦਿੱਲੀ ਵਾਲੇ ਸਾਰੇ ਜਿਹੜੇ ਨੇ ਉਹ ਜ਼ਿਆਦਾ ਦਿਮਾਗ ਵਾਲੇ ਨੇ, ਉਹੀ ਜ਼ਿਆਦਾ ਪੜ੍ਹੇ ਲਿਖੇ ਨੇ, ਉਹੀ ਜ਼ਿਆਦਾ ਸਿਆਸੀ ਨੇ, ਉਹੀ ਸਾਡੇ ਪੰਜਾਬ ਦਾ ਸੁਧਾਰ ਕਰ ਸਕਦੇ ਆ। ਹੋਰ ਪੰਜਾਬ ਵਾਲਿਆਂ ਨੂੰ ਹੁਣ ਉਹਨਾਂ ਦੇ ਹੱਥ ਵੱਸ ਕੁਛ ਨਹੀਂ। ਸੋ ਪੰਜਾਬ ਵਾਲਿਓ, ਇਹ ਤੁਹਾਨੂੰ ਸੋਚਣਾ ਪੈਣਾ। ਤੇ ਆਪਾਂ ਗੱਲ ਕਰ ਰਹੇ ਹਾਂ ਚਲੋ ਇਲੈਕਸ਼ਨ ਦੀ, ਤੇ ਇਲੈਕਸ਼ਨ ਦੇ ਵਿੱਚ ਬਾਕੀ ਪਾਰਟੀਆਂ ਵੀ ਓਨੀਆਂ ਹੀ ਜ਼ਿੰਮੇਵਾਰ ਨੇ, ਜਿੰਨੀ ਕਿ ਉਹਨਾਂ ਨੇ ਸਿਆਸਤ ਕੀਤੀ ਆ ਓਨੀ ਕੁ ਦੂਜੀਆਂ ਪਾਰਟੀਆਂ ਵੀ ਕਰ ਰਹੀਆਂ। ਦੂਜੀਆਂ ਪਾਰਟੀਆਂ ਤਾਂ ਪਹਿਲਾਂ ਹੀ ਹਾਰ ਮੰਨੀ ਖੜੀਆਂ, ਕਿਉਂਕਿ ਇਹ ਅਕਸਰ ਕਿਹਾ ਜਾਂਦਾ ਵੀ ਜਿਹੜੀ ਬਾਈ ਇਲੈਕਸ਼ਨ ਆ ਉਹਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਹੁੰਦੀ ਆ ਉਹਦੇ ਕੋਲੇ ਪਾਵਰ ਹੁੰਦੀ ਆ, ਉਹੀ ਜਿੱਤ ਜਾਂਦੀ ਆ, ਕਿਉਂਕਿ ਲੋਕਾਂ ਨੂੰ ਵੀ ਲਾਲਚ ਹੁੰਦਾ ਕਿ ਇਹਨਾਂ ਤੋਂ ਕੋਈ ਕੰਮ ਕਰਵਾਵਾਂਗੇ ਤੇ ਉਹ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਉਂਦੇ ਆ। ਤੇ ਇਸ ਨੂੰ ਦੇਖਦੇ ਹੋਏ ਜੇ ਕਹੀਏ ਤਾਂ ਬਿਲਕੁਲ ਹੀ ਕਮਾਲ ਹੀ ਕਰਤੀ ਕਿ ਭਾਰਤੀ ਜਨਤਾ ਪਾਰਟੀ, ਉਹਦੇ ਕੋਲ ਕੋਈ ਹੋਰ ਇੰਨੇ ਉੱਚੇ ਕੱਦ ਵਾਲਾ ਨੇਤਾ ਹੀ ਨਹੀਂ ਸੀ। ਉਹਨਾਂ ਨੇ ਜੀਵਨ ਗੁਪਤਾ ਨੂੰ ਆਪਣਾ ਕੈਂਡੀਡੇਟ ਬਣਾਇਆ, ਕਿਉਂਕਿ ਇੱਕ ਨਵਾਂ ਚਿਹਰਾ ਹੈ, ਪਹਿਲਾਂ ਕਦੇ ਇਲੈਕਸ਼ਨ ਲੜੇ ਨਹੀਂ, ਪਾਰਟੀ ਦਾ ਠੀਕ ਆ ਉਹ ਵਰਕਰ ਹੈ। ਹੁਣ ਅੱਜ ਤੁਸੀਂ ਸ਼੍ਰੋਮਣੀ ਅਕਾਲੀ ਦਲ ਵੱਲ, ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵਕੀਲ ਨੂੰ ਪਰਉਪਕਾਰ ਸਿੰਘ ਉਹਨਾਂ ਨੂੰ ਲਿਆ ਕੇ ਖੜ੍ਹਾ ਕਰਤਾ। ਠੀਕ ਹੈ, ਬੜਾ ਨੇਕ ਦਿਲ ਇਨਸਾਨ ਹੈ, ਵਧੀਆ ਇਨਸਾਨ ਹੈ, ਕਿਸੇ ਤਰ੍ਹਾਂ ਦਾ ਦਾਗ ਨਹੀਂ ਉਹਨਾਂ ਦੇ ਉੱਤੇ, ਪਰ ਇਸ ਤਰ੍ਹਾਂ ਦੀ ਇਲੈਕਸ਼ਨ ਜਿਹੜੀ ਕਿ ਤੁਹਾਡੇ ਲਈ ਵਕਾਰ ਦਾ ਸਵਾਲ ਹੈ, ਉਸ 'ਤੇ ਕੀ ਤੁਹਾਡੇ ਕੋਲੇ ਪੂਰੇ ਪੰਜਾਬ ਦੇ ਵਿੱਚ ਇੰਨੇ ਵੱਡੇ ਉੱਚੇ ਕੱਦ ਦੇ ਲੀਡਰ ਨੇ ਜਿਹੜੇ ਕਿ ਹਮੇਸ਼ਾ ਟਿਕਟ ਲੈਣ ਵਾਸਤੇ ਪਿੱਛੇ ਭੱਜਦੇ ਆ, ਕੀ ਕਿਸੇ ਨੂੰ ਉੱਥੋਂ ਲੜਾਇਆ ਨਹੀਂ ਜਾ ਸਕਦਾ ਸੀ? ਤੇ ਹੁਣ ਆ ਜਾਓ ਦੂਜੀ ਆਪਣੇ ਤੀਸਰੀ ਪਾਰਟੀ ਕਾਂਗਰਸ। ਕਾਂਗਰਸ ਮੁੱਖ ਵਿਰੋਧੀ ਪਾਰਟੀ ਹੈ ਤੇ ਹੁਣ ਮੁਕਾਬਲਾ ਵੀ ਕਾਂਗਰਸ ਨਾਲ ਹੀ ਉਹਦਾ ਹੋਣਾ ਆਮ ਆਦਮੀ ਪਾਰਟੀ ਦਾ। ਤੇ ਕਾਂਗਰਸ ਨੇ ਭਾਰਤ ਭੂਸ਼ਣ ਆਸ਼ੂ ਬੜਾ ਸਟਰੋਂਗ ਕੈਂਡੀਡੇਟ ਹੈ, ਬੜਾ ਵਧੀਆ ਹੈ, ਪਹਿਲਾਂ ਮੰਤਰੀ ਵੀ ਰਹਿ ਚੁੱਕਿਆ, ਬੜਾ ਵਧੀਆ ਲੀਡਰ ਹੈ, ਵੱਡਾ ਲੀਡਰ ਹੈ, ਉੱਚੇ ਕੱਦ ਵਾਲਾ। ਪਰ ਹੁਣ ਉਹਦੀ ਸਮੱਸਿਆ ਕੀ ਹੈ ਕਿ ਉਸੇ ਦੀ ਪਾਰਟੀ ਦੇ ਉਹ ਜਿਹੜੇ ਦਿੱਗਜ ਨੇਤਾ ਜਿਹੜੇ ਆਪਣੇ ਨੂੰ ਕਹਿੰਦੇ ਆ ਕਿ ਅਸੀਂ ਖੂਨ ਦੇ ਕੇ ਪਾਰਟੀ ਸਿੰਜੀ ਹੈ, ਉਹੀ ਇੱਕ ਦੂਜੇ ਦੀਆਂ ਲੱਤਾਂ ਨੂੰ ਖਿੱਚੀ ਜਾਂਦੇ ਆ, ਉਹੀ ਜੁੰਡੇ ਜੁੰਡੀ ਹੋਏ ਪਏ ਆ, ਉਹੀ ਇੱਕ ਦੂਜੇ ਤੇ ਇਸ ਤਰ੍ਹਾਂ ਦੇ ਤਿੱਖੇ ਤੀਰ ਛੱਡ ਰਹੇ ਆ। ਤੇ ਲੋਕ ਕੀ ਸਮਝਣਗੇ ਕਿ ਜਿਹੜੇ ਆਪਸ ਦੇ ਵਿੱਚ ਹੀ ਲੱਤਾਂ ਖਿੱਚੀ ਜਾਂਦੇ ਤੇ ਜੁੰਡੋ ਜੁੰਡੀ ਹੋਣ ਨੂੰ ਤਿਆਰ ਹੋਏ ਬੈਠੇ ਆ, ਤੇ ਜੇ ਉਹਨਾਂ ਦਾ ਕੈਂਡੀਡੇਟ ਜਿੱਤ ਵੀ ਗਿਆ ਤੇ ਫਿਰ ਸਾਡਾ ਵੀ ਕੀ ਸੌਰਨਾ, ਕਿਉਂਕਿ ਨਾ ਤਾਂ ਇਹਨਾਂ ਦੀ ਪਾਵਰ ਪੰਜਾਬ ਦੇ ਵਿੱਚ ਹੈ ਤੇ ਨਾ ਹੀ ਸੈਂਟਰ ਦੇ ਵਿੱਚ ਹੈ ਇਹਨਾਂ ਦੀ ਸਰਕਾਰ ਕਾਂਗਰਸ ਦੀ। ਸੋ ਇਹਨਾਂ ਨੂੰ ਚੰਗੀ ਗੱਲ ਇਹ ਹੈ ਵੀ ਥੋੜ੍ਹਾ ਜਿਹਾ ਆਪਣਾ ਟਕਾ ਜਿਹੜਾ ਪੱਤਾ ਉਹ ਇੱਧਰ ਹੀ ਸੁੱਟ ਦਿਓ ਆਮ ਆਦਮੀ ਪਾਰਟੀ ਦਾ। ਤੇ ਹੁਣ ਅਗਲੀ ਇੱਕ ਪਾਰਟੀ ਸਾਡੇ ਕੋਲ ਰਹਿ ਗਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਕਿ ਹਮੇਸ਼ਾ ਨਿਰੋਲ ਸਿੱਖਾਂ ਦੀ ਪਾਰਟੀ ਕਹੀ ਜਾਂਦੀ ਹੈ, ਹਮੇਸ਼ਾ ਸਿੱਖਾਂ ਦੀ ਕਹਿੰਦੇ ਗੱਲ ਕਰਦੇ ਆ, ਹਮੇਸ਼ਾ ਹੀ ਕਹਿੰਦੇ ਕਿ ਅਸੀਂ ਟਕਸਾਲੀ ਸਿੱਖ ਹਾਂ। ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਨੇ ਇੱਕ ਇਹੋ ਜਿਹੇ ਚਿਹਰੇ ਨੂੰ ਲਿਆ ਕੇ ਖੜ੍ਹਾ ਕੀਤਾ, ਨਵਨੀਤ ਕੁਮਾਰ ਗੋਪੀ।
ਤੇ ਨਵਨੀਤ ਕੁਮਾਰ ਗੋਪੀ ਸਿਰ ਉੱਤੋਂ ਗੰਜਾ, ਉਹਦੀਆਂ ਜਿਹੜੀਆਂ ਫੋਟੋ ਤਸਵੀਰਾਂ ਆ ਰਹੀਆਂ ਨੇ, ਉਹਦਾ ਲੋਕਾਂ ਵਿੱਚ ਕੀ ਪ੍ਰਭਾਵ ਜਾਊਗਾ? ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਉਹ ਆਪਣੀ ਦਿੱਖ ਬਣਾਈ ਬੈਠਾ ਤੇ ਜਿਹਦਾ ਮੁਖੀ ਇਸ ਕਰਕੇ ਨਾ ਪਾਰਲੀਮੈਂਟ 'ਚ ਗਿਆ ਹੋਵੇ ਬਈ ਬਾਹਰ ਬਹਿ ਗਿਆ ਹੋਵੇ ਜੀ, ਮੈਨੂੰ ਕਿਰਪਾਨ ਨਹੀਂ ਲਿਜਾਣ ਦਿੰਦੇ, ਸਾਡਾ ਇਹ ਚਿੰਨ੍ਹ ਹੈ, ਤੇ ਉਹਦੀ ਪਾਰਟੀ ਦਾ ਉਮੀਦਵਾਰ ਹੈ ਜਿਹੜਾ, ਉਹਦੀ ਤੁਸੀਂ ਸ਼ਕਲ ਵੇਖੋ ਤੇ ਉਹਦੀ ਸੂਰਤ ਵੇਖੋ, ਨਵਨੀਤ ਕੁਮਾਰ ਗੋਪੀ। ਇਹ ਵੀ ਦੇਖਣ ਵਾਲੀ ਗੱਲ ਹੈ। ਇਸ ਕਰਕੇ ਲੱਗਦਾ ਇਹ ਹੈ ਕਿ ਸਾਰੀਆਂ ਪਾਰਟੀਆਂ ਫਰੈਂਡਲੀ ਮੈਚ ਖੇਡ ਰਹੀਆਂ, ਦੂਸਰੀਆਂ ਪਾਰਟੀਆਂ ਤਾਂ ਆਪਣੀ ਹਾਜ਼ਰੀ ਲਵਾਉਣ ਦੇ ਲਈ ਇਸ ਇਲੈਕਸ਼ਨ ਨੂੰ ਲੜ ਰਹੀਆਂ ਲੱਗਦੀਆਂ ਨੇ। ਇਹ ਵਿਚਾਰ ਆਮ ਚਰਚਾ ਦੇ ਵਿੱਚ ਅੱਗੇ ਆਉਂਦੇ ਜਦੋਂ ਇੱਥੇ ਲੋਕਾਂ ਨਾਲ ਗੱਲ ਕਰਦੇ ਹਾਂ। ਸੋ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਤੀਜੀ ਖਬਰ ਤੇ। ਤੀਜੀ ਖਬਰ ਹੈ ਕਿ ਕੰਜ਼ਰਵੇਟਿਵ ਪਾਰਟੀ ਦੇ ਇੱਕ ਮੈਂਬਰ ਪਾਰਲੀਮੈਂਟ ਨੇ ਜਮੀਲ ਜਵਾਨੀ ਜਮੀਲ ਜਵਾਨੀ ਨੇ ਪਿਛਲੇ ਦਿਨ ਹੀ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜੇ ਟੈਂਪਰੇਰੀ ਫੋਰਨ ਵਰਕਰਸ ਹੈ, ਉਹਨਾਂ ਦਾ ਕੈਨੇਡਾ ਦੇ ਵਿੱਚ ਆਉਣਾ ਬੰਦ ਕਰ ਦਿੱਤਾ ਜਾਣਾ ਚਾਹੀਦਾ। ਲੇਬਰ ਪਾਰਟੀ ਨੂੰ ਉਹ ਸਰਕਾਰ ਜਿਹੜੀ ਹੈ ਉਸ ਨੂੰ ਬੰਦ ਕਰੇ ਇਸ ਕਲੌਜ਼ ਨੂੰ। ਤੇ ਉਹਨਾਂ ਨੇ ਇਸ ਦੇ ਲਈ ਉਦਾਹਰਨ ਇਹ ਦਿੱਤੀ ਕਿ ਇਹਨਾਂ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ ਹੈ, ਜਿਹੜੇ ਕੈਨੇਡੀਅਨ ਇੱਥੇ ਰਹਿ ਰਹੇ ਹੈ ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਨਹੀਂ ਮਿਲ ਰਹੇ, ਕਿਉਂਕਿ ਜਿਹੜੇ ਬਾਹਰੋਂ ਟੈਂਪਰੇਰੀ ਫੋਰਨ ਵਰਕਰਸ ਆਉਂਦੇ ਹੈ ਉਹਨਾਂ ਦੀ ਮਜਬੂਰੀ ਹੁੰਦੀ ਹੈ, ਉਹ ਘੱਟ ਪੈਸਿਆਂ ਦੇ ਉੱਤੇ ਕੰਮ ਕਰਦੇ ਹੈ, ਘੱਟ ਵੇਜਸ ਲੈਂਦੇ ਹੈ, ਤੇ ਇਸ ਕਰਕੇ ਜਿਹੜੇ ਇੱਥੋਂ ਦੇ ਸਿਟੀਜ਼ਨ ਨੇ ਉਹਨਾਂ ਨੂੰ ਵੀ ਉਹ ਪ੍ਰੋਪਰ ਤਨਖਾਹਾਂ ਨਹੀਂ ਮਿਲ ਰਹੀਆਂ। ਤੇ ਉਹਨਾਂ ਨੇ ਨਾਲ ਇਹ ਵੀ ਐਗਜ਼ਾਮਪਲ ਦਿੱਤੀ, ਕਹਿੰਦੇ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਟਿਮ ਹਾਰਟਨ ਦੇ ਵਿੱਚ ਕੁੱਲ ਅਠਵੰਜਾ EMPLOYEE ਸੀ ਓਨਟਾਰੀਓ ਦੇ ਵਿੱਚ, ਜਿਹੜੇ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਕਹਿੰਦਾ ਵੱਧ ਕੇ ਸੱਤ ਸੌ ਚੌਦਾਂ ਹੋ ਗਏ। ਉਹਨੇ ਨਾਲ ਹੀ ਇੱਕ ਹੋਰ ਉਦਾਹਰਨ ਦਿੱਤੀ, ਕਹਿੰਦੇ ਵੀ ਦੋ ਹਜ਼ਾਰ ਬਾਈ ਦੇ ਵਿੱਚ ਨੌ ਪਰਸੈਂਟ ਸੀ ਫੋਰਨ ਵਰਕਰਸ ਜਿਹੜੇ ਟੈਂਪਰੇਰੀ, ਤੇ ਉਹਨਾਂ ਦੀ ਗਿਣਤੀ ਦੋ ਹਜ਼ਾਰ ਚੌਵੀ ਦੇ ਵਿੱਚ ਵੱਧ ਕੇ ਚੌਦਾਂ ਪਰਸੈਂਟ ਹੋ ਗਈ। ਉਹ ਕਹਿੰਦੇ ਵੀ ਜੇਕਰ ਇਸੇ ਤਾਦਾਦ ਦੇ ਨਾਲ ਵੱਧਦੇ ਗਏ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਵਧੂਗੀ। ਇਸ ਕਰਕੇ ਉਹਨੂੰ ਕੰਟਰੋਲ ਕਰਨ ਲਈ ਲਿਬਰਲ ਸਰਕਾਰ ਨੂੰ ਚਾਹੀਦਾ ਕਿ ਉਹ ਇਸ ਟੈਂਪਰੇਰੀ ਫੋਰਨ ਵਰਕਰ ਜਿਹੜੀ ਸਕੀਮਾਂ ਨੂੰ ਬੰਦ ਕਰੇ। ਤੇ ਸੋ ਦੋਸਤੋ, ਇਹ ਖਬਰ ਉਹਨਾਂ ਲੋਕਾਂ ਲਈ ਖਾਸ ਧਿਆਨਯੋਗ ਹੈ ਜਿਹੜੇ ਕਿ ਕੈਨੇਡਾ ਦੇ ਵਿੱਚ ਆਉਣਾ ਚਾਹੁੰਦੇ ਆ, ਚਾਹੇ ਉਹ ਵਰਕ ਪਰਮਿਟ ਤੇ ਆਉਣਾ ਚਾਹੁੰਦੇ ਆ ਜਾਂ ਕਿਸੇ ਤਰ੍ਹਾਂ ਵੀ ਉਹ ਇੱਥੇ ਐਂਟਰੀ ਪਾਉਣਾ ਚਾਹੁੰਦੇ ਆ। ਇੱਥੇ ਬਿਲਕੁਲ ਦਿਨੋਂ ਦਿਨ ਸਖਤਾਈ ਹੋ ਰਹੀ ਹੈ, ਕਿਉਂਕਿ ਲਿਬਰਲ ਸਰਕਾਰ ਕਦੇ ਨਹੀਂ ਚਾਹੇਗੀ ਕਿ ਜਿਸ ਮੁੱਦੇ ਦੇ ਉੱਤੇ, ਜਿਸ ਨੁਕਤੇ ਦੇ ਉੱਤੇ ਉਹਨਾਂ ਨੂੰ ਪਹਿਲਾਂ ਕੰਜ਼ਰਵੇਟਿਵ ਪਾਰਟੀ ਨੇ ਘੇਰਿਆ, ਹੁਣ ਵੀ ਉਹ ਇਸ ਨੁਕਤੇ ਦੇ ਉੱਤੇ ਉਹਨਾਂ ਨੂੰ ਨਾ ਘੇਰੇ। ਇਸ ਕਰਕੇ ਕੋਸ਼ਿਸ਼ ਕਰੇਗੀ ਕਿ ਇਮੀਗ੍ਰੇਸ਼ਨ ਦੇ ਜਿਹੜੇ ਨਿਯਮ ਨੇ, ਕਾਨੂੰਨ ਨੇ, ਉਹਨਾਂ ਨੂੰ ਹੋਰ ਸਖਤ ਕੀਤਾ ਜਾਵੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਰਹਾਂਗੇ। ਸੋ ਜਿਨ੍ਹਾਂ ਨੇ ਅਜੇ ਤੱਕ Punjabi Culture ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਉਹਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡਾ ਸਾਰਿਆਂ ਦਾ Punjabi Culture ਚੈਨਲ ਦੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ।